ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਧੀ, ਧੰਨ ਗੁਰੂ ਜੀ, ਧੰਨ ਸਿੱਖੀ ਹੈ। ਮੈਂ ਜੋ ਸੇਵਾ ਕੀਤੀ ਹੈ ਉਹ ਇਸ ਤਰ੍ਹਾਂ ਦੀ ਪੱਕੀ ਸਮਝ ਨਾਲ ਨਹੀਂ ਕੀਤੀ, ਪਰ ਐਨੀ ਗੱਲ ਕੁਦਰਤੀ ਰਹੀ ਹੈ ਕਿ ਮੈਨੂੰ ਇਹ ਚੇਤਾ ਰਹਿੰਦਾ ਸੀ ਕਿ ਇਹ ਕੰਮ ਗੁਰੂ ਜੀ ਨੇ ਦੱਸਿਆ ਹੋਇਆ ਹੈ, ਔਰ ਜਦ ਮੈਨੂੰ ਸੁਆਦ ਆਉਂਦਾ ਸੀ ਤਦ ਮੈਂ ਕਹਿੰਦਾ ਸਾਂ, ਧੰਨ ਗੁਰੂ ਜੀ ਹਨ ਜਿਨ੍ਹਾਂ ਨੇ ਮੈਂ ਰੁੜੇ ਜਾਂਦੇ ਨੂੰ ਵੀ ਕਿਸੇ ਖੁਸ਼ੀ ਦੇ ਰਸਤੇ ਪਾਇਆ ਹੈ। ਤਦੋਂ ਮੈਨੂੰ ਗੁਰੂ ਜੀ ਪਿਆਰੇ ਬੜੇ ਲੱਗਦੇ ਸੀ। ਮੈਂ ਕਿੱਡਾ ਮੂਰਖ ਹਾਂ ਕਿ ਅਜੇ ਸੇਵਾ ਦੀ ਇੱਕ ਭਾਰੀ ਮੰਜ਼ਲ ਬਾਕੀ ਸੀ ਤੇ ਮੈਂ ਕਿਤੇ ਅੱਗੇ ਲਈ ਉਛਲ ਰਿਹਾ ਸਾਂ। ਆਪ ਨੇ ਬਹੁਤ ਭਲਾ ਕੀਤਾ ਜੋ ਮੇਰੇ ਕਹੇ ਕਾਹਲ ਨਹੀਂ ਕੀਤੀ ਔਰ ਮੇਰੇ ਅਧਿਕਾਰ ਮੂਜਬ ਮੈਨੂੰ ਅਗਲਾ ਡੰਡਾ ਦੱਸਿਆ, ਜਿਸ ਨੂੰ ਆਪ ਦੀ ਕਿਰਪਾ ਨਾਲ ਸਮਝ ਲਿੱਤਾ ਹੈ ਔਰ ਆਪ ਦੀ ਸਹਾਇਤਾ ਨਾਲ ਇਹ ਕਾਰਜ ਹੋ ਵੀ ਜਾਊ, ਕਿਉਂਕਿ ਗੁਰੂ ਜੀ ਤੇ ਗੁਰੂ ਜੀ ਦੇ ਪਰਮੇਸ਼ਰ ਜੀ ਮੈਨੂੰ ਹੁਣ ਪਿਆਰੇ ਲੱਗਦੇ ਹਨ ਔਰ ਹੋਰਨਾਂ ਦੀ ਸੇਵਾ ਨਾਲੋਂ ਉਹਨਾਂ ਦੀ ਸੇਵਾ ਵਧੀਕ ਪਿਆਰੀ ਲੱਗਦੀ ਹੈ। ਜੇ ਦਇਆ ਹੋ ਗਈ ਤਦ ਸਾਰੀ ਸੇਵਾ ਹੁਣ ਪਿਆਰੇ ਖੜਗਧਾਰੀ ਜੀ ਦੀ ਹੁੱਬ ਵਿੱਚ ਹੀ ਹੋਇਆ ਕਰੇਗੀ, ਪਰ ਤੁਸੀਂ ਅਸੀਸ ਦਿਓ ਜੋ ਮੈਨੂੰ ਇਹ ਦਾਤ ਨਸੀਬ ਹੋਵੇ। ਭਾਈ ਜੀ, ਪਿਆਰੇ ਸੱਜਣ, ਮੈਂ ਕੀਟ ਹਾਂ, ਕੀਟਾਂ ਅੰਦਰ ਕੀਟ ਹਾਂ ਔਰ ਨੀਚਾਂ ਤੋਂ ਨੀਚ, ਅਤਿ ਨੀਚ ਹਾਂ। ਗੁਰੂ ਧੰਨ ਹੈ, ਗੁਰੂ ਸਮਰੱਥ ਹੈ। ਮੈਨੂੰ ਬਖਸ਼ਣਾ, ਮੈਂ ਕੁਛ ਨਹੀਂ ਕਿਹਾ। ਗੁਰੂ ਦੀ ਕਿਰਪਾ ਤੇ ਤੁਹਾਡੇ ਪ੍ਰੇਮ ਵਿੱਚ ਕੋਈ ਭਾਂਡਾ ਬੋਲ ਗਿਆ, ਭਾਂਡੇ ਦਾ ਕੁਛ ਨਹੀਂ। ਹਾਂ, ਦਾਸ ਨੂੰ ਆਪ ਦਾ ਭਰੋਸਾ ਤੇ ਅੱਗੇ ਲਈ ਗੁਰੂ ਪ੍ਰੇਮ ਦਾ ਉਤਸ਼ਾਹ ਮੈਨੂੰ ਗਦਗਦ ਕਰ ਰਿਹਾ ਹੈ। ਸ਼ੁਕਰ ਹੈ, ਸ਼ੁਕਰ ਹੈ ਅਕਾਲ ਪੁਰਖ ਦਾ। ਪਰ ਸੱਜਣ ਜੀ, ਜੇ ਆਪ ਸੁਣਨ ਦੀ ਖੇਚਲ ਕਰੋ ਤਦ ਇੱਕ ਬੇਨਤੀ ਹੋਰ ਹੈ। ਸਿੰਧੀ, ਮੈਂ ਸਦਕੇ ਜਾਵਾਂ ਇਸ ਰਸਨਾ ਦੇ, ਇਸ ਕੀਟ ਨੂੰ ਜ਼ਰੂਰ ਕਿਰਤਾਰਥ ਕਰੋ। ਭਾਈ ਜੀ, ਤੁਹਾਡੇ ਧੰਨ ਭਾਗ ਹਨ ਜੋ ਤੁਸਾਂ ਧਰਮਸਾਲ ਬਣਵਾਈ ਜਿੱਥੇ ਕੀਰਤਨ ਹੁੰਦਾ ਹੈ। ਪਰ ਕਿਰਪਾ ਕਰਕੇ ਇਹ ਦੱਸੋ ਕਿ ਤੁਹਾਨੂੰ ਬਾਣੀ ਦਾ ਅਭਿਆਸ, ਪ੍ਰੇਮ ਤੇ ਵਿਚਾਰ ਨਹੀਂ ਜਾਪਦਾ? ਜਿਸ ਪਿਆਰੇ ਦੇ ਵਾਸ ਲਈ ਮੰਦਰ ਬਣਾਇਆ, ਉਸ ਪਿਆਰੇ ਦੇ ਦਰਸ਼ਨ ਮੇਲੇ ਤੁਸਾਂ ਆਪ ਨਹੀਂ ਕੀਤੇ। ਕੀ ਇਹ ਗੱਲ ਠੀਕ ਹੈ? ਸਿੰਧੀ, ਠੀਕ ਹੈ, ਮੈਨੂੰ ਬਾਣੀ ਦਾ ਅਭਿਆਸ ਔਰ ਪਿਆਰ ਤੇ ਵਿਚਾਰ ਤਿੰਨੇ ਹੀ ਨਹੀਂ ਪਏ, ਪਰ ਮੈਨੂੰ ਬਾਣੀ ਮਾੜੀ ਵੀ ਨਹੀਂ ਲੱਗਦੀ। ਮੈਂ ਕੀਰਤਨ ਸੁਣਦਾ ਵੀ ਹਾਂ, ਪਰ ਸੇਵਾ ਵਿੱਚ ਸੁਆਦ ਆਉਂਦਾ ਸੀ, ਇਸ ਕਰਕੇ ਉਸ ਸੁਆਦ ਵਿੱਚੋਂ ਹੋਰ ਪਾਸੇ ਜੀਅ ਨਹੀਂ ਜਾਂਦਾ ਸੀ। ਹੋਰ ਕੋਈ ਕਾਰਨ ਬਾਣੀ ਨਾ ਪੜ੍ਹਨ ਦਾ ਨਹੀਂ ਹੈ। ਭਾਈ ਜੀ, ਠੀਕ ਹੈ, ਇਹ ਅਵਸਥਾ ਵਿੱਚ ਕੁਦਰਤੀ ਬਾਤ ਸੀ। ਪਰ ਮਿੱਤਰ ਜੀ, ਤੁਹਾਨੂੰ ਜੋ ਸੇਵਾ ਦਾ ਉੱਚਾ ਮਰਤਬਾ ਮਾਲੂਮ ਹੋਇਆ ਹੈ, ਇਸ ਦੇ ਨਾਲ ਬਾਣੀ ਦੇ ਪਿਆਰ ਔਰ ਵਿਚਾਰ ਦੀ ਲੋੜ ਹੈ, ਕਿਉਂਕਿ ਜੋ ਉੱਚ ਭਾਵ ਦਾਸ ਨੇ ਸੁਣਾਏ ਹਨ ਸੋ ਗੁਰੂ ਕੀ ਬਾਣੀ ਦੱਸਦੀ ਹੈ।
ਇਹ ਮਨ ਪਲ ਪਲ ਮਗਰੋਂ ਭੁੱਲਦਾ ਹੈ, ਸੰਸਾਰ ਦੇ ਮੋਹਨ ਪਦਾਰਥ ਭੁਲਾਉਂਦੇ ਹਨ। ਇਸ ਕਰਕੇ ਪਲ ਪਲ ਦੀ ਭੁੱਲ ਵਾਸਤੇ ਕੋਈ ਪਲ ਪਲ ਦੇ ਚੇਤੇ ਦਾ ਉਪਰਾਲਾ ਚਾਹੀਦਾ ਹੈ। ਉਹ ਪਹਿਲਾ ਉਪਰਾਲਾ ਬਾਣੀ ਹੈ। ਬਾਣੀ ਇਕਾਗਰਚਿੱਤ ਹੋ ਕੇ ਪੜ੍ਹੋ, ਮਨ ਇਕੱਠਾ ਹੋ ਕੇ ਕੁਸੰਗ ਦੇ ਅਸਰ ਅੱਗੇ ਢਹਿਣੋਂ ਬਲਵਾਨ ਹੋ ਜਾਏਗਾ। ਬਾਣੀ ਨਾਲ ਪਿਆਰ ਕਰੋ, ਹਿਰਦੇ ਵਿੱਚ ਗੁਰ ਪਰਮੇਸ਼ਰ ਤੇ ਸ਼ਰਧਾ ਤੇ ਪ੍ਰਾਪਤੀ ਦਾ ਉਤਸ਼ਾਹ ਪੈਦਾ ਹੋਵੇਗਾ। ਬਾਣੀ ਦਾ ਵਿਚਾਰ ਕਰੋ, ਤਦ ਭੁਲੇਖੇ ਤੇ ਡਰ ਦੂਰ ਹੋਣਗੇ। ਅਰਥਾਤ ਸਾਡੇ ਅੰਦਰ ਦੋ ਘਰ ਦੇ ਵੈਰੀ ਹਨ, ਭੈ ਤੇ ਭਰਮ। ਬਾਣੀ ਦਾ ਅਭਿਆਸ ਤੇ ਪਿਆਰ ਭੈ ਨੂੰ ਕੱਟਦਾ ਹੈ, ਬਾਣੀ ਦਾ ਵਿਚਾਰ ਭਰਮ ਨੂੰ ਕੱਟਦਾ ਹੈ। ਇਸੇ ਤਰ੍ਹਾਂ ਮਨੁੱਖ ਦੇ ਤ੍ਰੈ ਮਿੱਤਰ ਅੰਦਰੇ ਹਨ, ਇੱਕ ਨਿਰਮਲ ਬੁੱਧ, ਇੱਕ ਉਤਸ਼ਾਹ, ਇੱਕ ਸੰਜਮ। ਬਾਣੀ ਤ੍ਰੇਹਾਂ ਨੂੰ ਨਿਰੋਲ ਤੇ ਬਲਵਾਨ ਕਰ ਦਿੰਦੀ ਹੈ। ਸੱਚੀ ਨਿਰੋਲ ਬੁੱਧੀ ਸੱਚ ਨੂੰ ਅਨੁਭਵ ਕਰ ਸਕਦੀ ਹੈ। ਸੱਚਾ ਉਤਸ਼ਾਹ ਝੂਠ ਦੇ ਤਿਆਗ ਦੇ ਸੱਚ ਦੇ ਗ੍ਰਹਿਣ ਲਈ ਹਿੰਮਤ ਤੇ ਸਾਧਨ ਕਰਾਉਂਦਾ ਹੈ। ਸੱਚਾ ਸੰਜਮ ਮਨ ਦੀਆਂ ਅੱਡ-ਅੱਡ ਤਾਕਤਾਂ ਨੂੰ ਥਾਂ ਟਿਕਾਣੇ ਰੱਖਦਾ ਹੈ ਤੇ ਹੱਦੋਂ ਨਹੀਂ ਟੱਪਣ ਦਿੰਦਾ, ਜਿਸ ਕਰਕੇ ਮਨ ਵਿੱਚੋਂ ਹਨੇਰਾ ਉੱਠ ਕੇ ਬੁੱਧੀ ਨੂੰ ਅੰਨ੍ਹਿਆ ਨਹੀਂ ਕਰ ਸਕਦਾ ਔਰ ਉਤਸ਼ਾਹ ਨੂੰ ਕ੍ਰੋਧ ਵਿੱਚ ਪਲਟ ਕੇ ਅਨੇਕ ਗਲਤੀਆਂ ਵਿੱਚ ਪੈ ਜਾਣੋਂ ਰੋਕ ਲੈਂਦਾ ਹੈ। ਇਹਨਾਂ ਤਿੰਨਾਂ ਮਿੱਤਰਾਂ ਦੀ ਸੂਝ ਬਾਣੀ ਬਖਸ਼ਦੀ ਹੈ, ਸਾਰੇ ਸੰਜਮ ਦੱਸ ਦਿੰਦੀ ਹੈ। ਸੰਜਮ ਰਹੇ ਨਾ ਬਿਨਸੇ ਭੂਤ। ਬਾਣੀ ਪਹਿਲੇ ਨਿਰਮਲ ਭੋਅ ਪਾਉਂਦੀ ਹੈ, ਜਿਸ ਨਾਲ ਸੰਜਮ ਕਾਇਮ ਹੁੰਦਾ ਹੈ। ਜਦ ਸੰਜਮ ਕਾਇਮ ਹੋ ਜਾਂਦਾ ਹੈ, ਤਦ ਬੈਰਾਗ ਵਾਲਾ ਚਾਉ ਆਪਣੇ ਟਿਕਾਣੇ ਹੋ ਜਾਂਦਾ ਹੈ। ਇਸੇ ਨੂੰ ਉਤਸ਼ਾਹ ਕਹਿੰਦੇ ਹਨ। ਇਹੋ ਸਾਰੀ ਬਦੀ ਤੋਂ ਰੋਕਦਾ ਹੈ ਔਰ ਨੇਕੀ ਤੇ ਨੇਕੀ ਦੇ ਸੁੰਮ ਵਾਹਿਗੁਰੂ ਵੱਲ ਲੈ ਜਾਂਦਾ ਹੈ। ਇਸੇ ਦੀ ਪਕਿਆਈ ਹੋ ਗਿਆਂ ਫਿਰ ਬਾਣੀ ਬੁੱਧ ਨੂੰ ਨਿਰਮਲ ਕਰ ਦਿੰਦੀ ਹੈ। ਜਦ ਬੁੱਧ ਨਿਰਮਲ ਹੋ ਜਾਂਦੀ ਹੈ, ਤਦ ਹਰ ਹਰ ਦੀ ਧੁਨ ਉਪਜਦੀ ਹੈ। ਇਹ ਧੁਨ ਸਹਿਜ ਪਦ ਵਿੱਚ ਲੈ ਜਾਂਦੀ ਹੈ, ਜਿੱਥੇ ਪਿਆਰੇ ਵਾਹਿਗੁਰੂ ਨਾਲ ਅਟੁੱਟ ਮੇਲ ਹੋ ਜਾਂਦਾ ਹੈ। ਇਹ ਸਾਰਾ ਉਪਦੇਸ਼ ਸ੍ਰੀ ਗੁਰੂ ਜੀ ਨੇ ਸੂਹੀ ਮਹੱਲੇ ਚੌਥੇ ਵਿੱਚ ਦਿੱਤਾ ਹੈ। ਇਸ ਕਰਕੇ ਪਿਆਰੇ ਵੀਰ ਜੀ, ਜੋ ਸੇਵਾ ਆਪ ਨੇ ਹੁੱਬ ਸੰਯੁਕਤ ਚੁੱਕਣੀ ਹੈ, ਉਹ ਕੀ ਦੱਸਦੀ ਹੈ ਕਿ ਤੁਹਾਡੇ ਅੰਦਰ ਪਿਆਰ ਆਵੇ। ਗੁਰ ਪਰਮੇਸ਼ਰ ਦੀ ਪਿਆਰ ਨਾਲ ਜੋ ਸੇਵਾ ਤੁਸਾਂ ਕੀਤੀ ਹੈ, ਉਸ ਨੇ ਵੇਖੋ ਮਨ ਸ਼ੁੱਧ ਕੀਤਾ ਹੈ। ਸ਼ੁੱਧ ਮਨ ਹੁਣ ਵਧੀਕ ਸ਼ੁੱਧ ਗੱਲਾਂ ਲੋਚਦਾ ਹੈ, ਉਹਨਾਂ ਲਈ ਵਧੀਕ ਸ਼ੁੱਧਤਾ ਦੀ ਲੋੜ ਹੈ। ਇਸ ਕਰਕੇ ਦਾਸ ਨੇ ਆਪ ਨੂੰ ਵਧੀਕ ਸ਼ੁੱਧ ਸੇਵਾ ਦੀ ਬੇਨਤੀ ਕੀਤੀ ਹੈ, ਪਰ ਇਹ ਸ਼ੁੱਧਤਾ ਬਾਣੀ ਬਿਨਾਂ ਆਉਣੀ ਕਠਨ ਹੈ। ਇਸ ਲਈ ਬਿਨੈ ਹੈ ਕਿ ਆਪ ਬਾਣੀ ਦੇ ਪਾਠੀ ਤੇ ਰਸੀਏ ਤੇ ਸਮਝ ਵਾਲੇ ਹੋ ਜਾਓ, ਜੋ ਮਨ ਦੀ ਸ਼ੁੱਧਤਾ ਐਸੀ ਹੋ ਜਾਏ ਕਿ ਹਨੇਰਾ ਨਾ ਰਹੇ। ਹਨੇਰਾ ਹਟਦੇ ਹੀ ਸੰਜਮ ਦੀ ਪੌਣ ਸਾਰੀਆਂ ਤਾਕਤਾਂ ਨੂੰ ਥੋਹ ਸਿਰ ਕਰ ਦਿਓ। ਉਤਸ਼ਾਹ ਤਕੜਾ ਹੋ ਕੇ ਅੱਗੇ ਨੂੰ ਲੈ ਤੁਰੂ ਔਰ ਨਿਰਮਲ ਬੁੱਧੀ ਝੋਲੀ ਅੱਡ ਕੇ ਸਤਿਗੁਰਾਂ ਤੋਂ ਨਾਮ ਪ੍ਰਾਪਤ ਕਰੂ। ਉਹ ਨਾਮ ਫਿਰ ਸਹਿਜ ਅਵਸਥਾ ਵਿੱਚ ਜਾਊ। ਜਿਸ ਪ੍ਰਯੋਜਨ ਲਈ ਮਨੁੱਖਾ ਜਨਮ ਸੀ, ਸੋ ਸਿੱਧ ਹੋ ਜਾਊ।
ਸਿੰਧੀ, ਮੈਨੂੰ ਮੇਰੇ ਹੀ ਭਲੇ ਲਈ ਬੇਪਰਵਾਹੀ ਤੋਂ ਅਚਰਜ ਵਿੱਚ ਲੈ ਜਾ ਕੇ ਉੱਥੋਂ ਸੱਤ ਦੇ ਮੰਡਲ ਵੱਲ ਰਸਤਾ ਦੱਸਣ ਵਾਲੇ ਮਿੱਤਰ ਪਿਆਰੇ ਪੱਕੇ ਸੱਜਣ ਜੀ, ਮੈਂ ਕਿਸ ਮੂੰਹ ਨਾਲ ਸ਼ੁਕਰ ਕਰਾਂ। ਆਪ ਨੇ ਮੇਰੇ ਪਰ ਦੈਵੀ ਭੇਤਾਂ ਦਾ ਜੰਦਰਾ ਖੋਲ੍ਹ ਕੇ ਮੇਰੀ ਪਹੁੰਚੋਂ ਪਰੇ ਅਦਭੁਤ ਦਰਸ਼ਨ ਕਰਾਏ ਹਨ। ਮੈਂ ਸੱਚੀ ਮੁੱਚੀ ਮੂਰਖ ਸਾਂ, ਪਰ ਆਪ ਨੇ ਅਕਲ ਦਾਨ ਕੀਤੀ ਹੈ। ਬਾਣੀ ਕਿਹੜੀ ਪੜ੍ਹਾਂ ਤੇ ਕੀਕੂੰ ਪੜ੍ਹਾਂ? ਭਾਈ ਜੀ, ਸੱਜਣ ਜੀ, ਨਿਤਨੇਮ ਦੀ ਬਾਣੀ ਰੋਜ਼ ਪੜ੍ਹੋ ਔਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪੰਜ ਪੱਤਰੇ ਰੋਜ਼ ਪਾਠ ਕਰੋ। ਜੇਕਰ ਵਕਤ ਲੱਭੇ ਤਦ ਹੋਰ ਬਾਣੀਆਂ ਸੁਖਮਨੀ ਸਾਹਿਬ, ਆਸਾ ਦੀ ਵਾਰ, ਆਨੰਦ ਆਦਿਕ ਦਾ ਪਾਠ ਕਰੋ। ਕੀਕੂੰ ਕਰੋ ਇਹ ਤੁਸੀਂ ਜਾਣੋ, ਪਰ ਜੀਕੂੰ ਜੀ ਲੱਗੇ ਤੇ ਸਵਾਦ ਆਵੇ। ਪਹਿਲਾ, ਚਾਹੇ ਸਹਿਜੇ ਸਹਿਜੇ ਇਕਾਂਤ ਬੈਠ ਕੇ। ਦੂਸਰਾ, ਚਾਹੇ ਰਹਾਂ ਨਾਲ ਉੱਚੀ ਉੱਚੀ। ਤੀਸਰਾ, ਚਾਹੇ ਫਿਰ ਕੇ ਸੁਰ ਨਾਲ, ਜੀਕੂੰ ਚਿੱਤ ਨੂੰ ਜਿਸ ਵੇਲੇ ਸਵਾਦ ਆਵੇ ਉਸ ਤਰ੍ਹਾਂ ਪੜ੍ਹੋ। ਸਭ ਤੋਂ ਚੰਗੀ ਵਿਧੀ ਤੀਸਰੀ ਹੈ। ਇਸ ਨਾਲ ਮਨ ਸਹਿਜੇ ਸਹਿਜੇ ਇਕਾਗਰ ਹੁੰਦਾ ਹੈ ਤੇ ਰਸ ਪੈਂਦਾ ਹੈ ਤੇ ਖੇਚਲ ਨਹੀਂ ਵਾਪਰਦੀ। ਚਿੱਤ ਨਾਲ ਨਾਲ ਖਿੜਦਾ ਵੀ ਜਾਂਦਾ ਹੈ। ਅੰਦਰ ਜਦੋਂ ਅਜੇ ਮੈਲਾ ਹੈ ਤੇ ਹੱਠ ਨਾਲ ਜੀਭ ਰੋਕ ਕੇ ਪਾਠ ਕਰੀਦਾ ਹੈ ਤਾਂ ਸੁਰਤ ਬੱਝ ਜਾਂਦੀ ਹੈ, ਖਿੜਦੀ ਨਹੀਂ। ਪਹਿਲੋਂ ਜੇ ਸਹਿਜੇ ਸਹਿਜੇ ਟਹਿਲ ਕੇ ਨਿੱਕੇ ਨਿੱਕੇ ਰਾਹਾਂ ਨਾਲ ਬਾਣੀ ਪੜ੍ਹੀਏ ਤਾਂ ਵਧੇਰੇ ਸੁਖਦਾਈ ਅਸਰ ਹੁੰਦਾ ਹੈ। ਮਨ ਦੇ ਸੰਕਲਪ ਵਿਕਲਪ ਰੁਕਣ ਤੇ ਮਨ ਬਾਣੀ ਨਾਲ ਜੁੜੇ, ਜੁੜਿਆ ਬਾਣੀ ਵਿੱਚ ਪਿਆਰ ਨਾਲ ਵੱਧਦਾ ਜਾਵੇ ਤੇ ਵਿਚਾਰ ਨਾਲ ਖੀਵਾ ਹੁੰਦਾ ਜਾਵੇ। ਇਹ ਬਾਣੀ ਮਹਾਂਪੁਰਖ ਦੀ ਹੈ ਔਰ ਉਸੇ ਦਾ ਸਰੂਪ ਹੈ। ਇਹ ਅੱਠ ਪਹਿਰ ਦਾ ਅੰਗੀ ਸੰਗੀ ਗੁਰੂ ਹੈ। ਇਸ ਨੂੰ ਹਰ ਸਮੇਂ ਪ੍ਰਤੱਖ ਗੁਰੂ ਲਿਖਿਆ ਹੈ। ਬਾਣੀ ਦੇ ਰਸੀਏ ਹੋ ਜਾਓ। ਸ੍ਰੀ ਗੁਰੂ ਜੀ ਜਾਣੀ ਜਾਣ ਹਨ। ਜਦੋਂ ਯੋਗ ਜਾਣਨਗੇ, ਬਿਨਾਂ ਕਹੇ ਤੇ ਬਿਨ ਮੰਗੇ ਨਾਮਾ ਅੰਮ੍ਰਿਤ ਬਖਸ਼ ਕੇ ਨਿਹਾਲ ਕਰਨਗੇ। ਉਹ ਸ਼ਹਿਨਸ਼ਾਹ ਨੂੰ ਜੋ ਸਾਧਨ ਤੇ ਸਿੱਧੀ ਰੂਪ ਆਪ ਹੈ, ਜਿਸ ਦੇ ਤੁਲ ਕੁਛ ਨਹੀਂ, ਉਸ ਨੂੰ ਧਾਰਨ ਲਈ ਹਿਰਦੇ ਮੰਡਲ ਵਿੱਚ ਪੱਕੀ ਤਿਆਰੀ ਕਰੋ ਤਾਂ ਜਦੋਂ ਪਿਆਰਾ ਆਵੇ ਤਦ ਕਹਿ ਸਕੇ, ਸੇਜ ਵਿਛਾਈ ਕੰਤ ਕੂ ਕੀਆ ਹੱਬ ਸਿਘਾਰ, ਇਤੀ ਮੰਝ ਨਾ ਸਮਾਵਈ ਜੇ ਗਲ ਪਹਿਰਾ ਹਾਰ। ਨਾਮ ਆਵੇ ਤੇ ਆਇਆ ਫਿਰ ਨਾ ਵਿਛੜੇ, ਫਿਰ ਵਿੱਥ ਨਾ ਪਵੇ। ਮਿੱਤਰ ਜੀ, ਦੂਜੀ ਵਾਰ ਲਈ ਟੋਆ ਨਾ ਪਵੇ। ਗੁਰਮੁਖ ਨਾਮ ਇੱਕੋ ਵਾਰ ਜਪੀਵੇ ਜੋ ਸ਼ੁਰੂ ਹੋ ਕੇ ਵਿੱਥ ਨਾ ਪਵੇ। ਨਾਨਕ ਗੁਰਮੁਖ ਨਾਮ ਜਪੀਏ ਇੱਕ ਬਾਰ। ਗੁਰੂ ਵੈਦ ਨੇ ਜੋ ਦਾਰੂ ਆਪ ਨੂੰ ਦਿੱਤਾ ਸੀ, ਉਸ ਦਾ ਸੰਜਮਾਂ ਤੇ ਪੰਥਾ ਨਾਲ ਜੀਕੂੰ ਅਰਜ਼ ਕੀਤੀ ਹੈ, ਸੇਵਨ ਕਰੋ। ਗੁਰੂ ਵੈਦ ਜੀ ਆਪ ਫਿਰ ਦਾਰੂਆਂ ਦਾ ਸਿਰ ਦਾਰੂ ਦੇਣਗੇ।
ਪਹਿਲੇ ਉਪਦੇਸ਼ ਤੋਂ ਲੈ ਕੇ ਵਾਹਿਗੁਰੂ ਮਿਲਾਪ ਤੱਕ ਸਾਰੀ ਦਾਤ ਨਾਮ ਹੈ। ਫਰਕ ਹੈ ਤਾਂ ਦਰਜਿਆਂ ਦਾ, ਜੋ ਸਮਝ ਰਹੇ ਹੋ ਤੇ ਸਮਝੀ ਜਾਓਗੇ। ਗੁਰੂ ਭਲਾ ਕਰੇ, ਮੈਨੂੰ ਬਖਸ਼ਣਾ, ਮੇਰੀ ਕਥਾ ਤੋਂ ਆਪ ਨੂੰ ਉਦਾਸੀ ਹੋਈ ਸੀ। ਇਸ ਕਰਕੇ ਮੇਰਾ ਧਰਮ ਸੀ ਕਿ ਉਸ ਉਦਾਸੀ ਤੋਂ ਕੱਢ ਕੇ ਆਪ ਨੂੰ ਆਪ ਦੇ ਖੁਸ਼ੀ ਦੇ ਰਸਤੇ ਫੇਰ ਪਾ ਦਿਆਂ। ਸੋ ਗੁਰੂ ਕਿਰਪਾ ਨੇ ਮੈਨੂੰ ਰੱਖ ਲਿਆ ਤੇ ਆਪ ਦਾ ਕਾਰਜ ਵਿਗੜਿਆ ਨਹੀਂ। ਕੁਝ ਦਿਨ ਇਸੇ ਤਰ੍ਹਾਂ ਬੀਤ ਗਏ। ਸਿੰਧੀ ਭਾਈ ਨੂੰ ਬਾਣੀ ਦਾ ਪ੍ਰੇਮ ਬਹੁਤ ਵੱਧ ਗਿਆ। ਸੇਵਾ ਵੀ ਪਲਟਾ ਖਾ ਗਈ। ਜਿਸ ਤਰ੍ਹਾਂ ਭਾਈ ਜੀ ਨੇ ਸਮਝਾਈ, ਉਸੇ ਸ਼ਕਲ ਵਿੱਚ ਹੋਣ ਲੱਗੀ। ਕਹਿਣਾ ਤੇ ਸੁਣਨਾ ਦੋ ਅੱਡ-ਅੱਡ ਗੱਲਾਂ ਹਨ। ਕਰਨੀ ਵਾਲੇ ਪ੍ਰੇਮੀ ਦੇ ਸੁਆਦ ਨੂੰ ਫੋਕੇ ਕਹਿਣੀ ਵਾਲੇ ਨਹੀਂ ਸਮਝ ਸਕਦੇ। ਸਿੰਧੀ ਭਾਈ ਜੀ ਜੋ ਕੁਝ ਹੁਣ ਕਰ ਰਹੇ ਹਨ, ਉਸ ਦਾ ਜੋ ਸੁਆਦ ਉਹਨਾਂ ਨੂੰ ਆ ਰਿਹਾ ਹੈ, ਉਹ ਸੁਆਦ ਕੇਵਲ ਸੁਣਨ ਪੜ੍ਹਨ ਵਾਲਿਆਂ ਨੂੰ ਨਹੀਂ ਆ ਸਕਦਾ। ਉਹ ਸੁਆਦ ਡਿੱਠਾ ਹੀ ਬਣਦਾ ਹੈ ਔਰ ਡਿੱਠਾ ਉਹ ਕੇਵਲ ਤਦ ਜਾਂਦਾ ਹੈ ਜੇ ਕੋਈ ਹਿੰਮਤ ਦਾ ਲੱਕ ਬੰਨ੍ਹ ਕੇ ਕਰਨੀ ਦੀ ਸੜਕੇ ਤੁਰ ਪਏ। ਜੇ ਤੁਰਦਾ ਸੁਆਦ ਮਾਣਦਾ ਹੈ, ਉਸ ਨੂੰ ਮੁਸ਼ਕਲਾਂ ਤੇ ਔਕੜ ਘਾਟੀਆਂ ਦੀ ਸਮਝ ਵੀ ਪੈਂਦੀ ਹੈ। ਉਹ ਫਿਰ ਉਹਨਾਂ ਦੇ ਦਾਰੂ ਵੀ ਢੋਲਦਾ ਹੈ ਔਰ ਦਾਰੂ ਲੱਭ ਕੇ ਹੋਰ ਅੱਗੇ ਵੀ ਵਧਦਾ ਹੈ। ਇਸ ਪ੍ਰੇਮ ਨੂੰ ਮਹੀਨੇ ਦੇ ਮਹੀਨੇ ਵਿੱਚ ਹੀ ਦੋ ਮੁਸ਼ਕਲਾਂ ਦਾ ਸਾਹਮਣਾ ਪਿਆ। ਇੱਕ ਤਾਂ ਇਹ ਕਿ ਸੇਵਾ ਕਰਕੇ, ਬਾਣੀ ਪੜ੍ਹ ਕੇ ਜਦ ਤੱਕ ਤਾਂ ਗੁਰੂ ਯਾਦ ਵਿੱਚ ਰਹੇ ਔਰ ਗੁਰੂ ਨਿਮਿਤ ਸੇਵਾ ਦਾ ਖਿਆਲ ਰਹੇ, ਸੁੱਖ ਰਹੇ, ਪਰ ਕਦੇ-ਕਦੇ ਸਵਾਦ ਇੰਨਾ ਆਵੇ ਕਿ ਇਹ ਭੁੱਲ ਜਾਵੇ ਔਰ ਉਹ ਖੁਸ਼ੀ ਸਹਿਜੇ ਸਹਿਜੇ ਹੰਕਾਰ ਜਿਹਾ ਬਣ ਜਾਵੇ। ਫਿਰ ਬਾਣੀ ਨੂੰ ਚਿੱਤ ਨਾ ਲੱਗੇ, ਪੜ੍ਹੇ ਤੇ ਜ਼ਰੂਰ ਪਰ ਦਿਲ ਲੱਗੇ ਨਾ, ਸਵਾਦ ਨਾ ਆਵੇ, ਸੇਵਾ ਵੀ ਕਰੇ ਪਰ ਆਲਸ ਆ ਪਵੇ। ਜੋ ਮੁਸ਼ਕਲਾਂ ਪਈਆਂ, ਇੱਕ ਤਾਂ ਸੇਵਾ ਬਾਣੀ ਦੇ ਮਗਰੋਂ ਕਦੇ ਹੰਕਾਰ ਬੱਝ ਜਾਵੇ, ਦੂਸਰਾ ਇਸ ਦਾ ਫਲ ਇਹ ਨਿਕਲੇ, ਦੂਏ ਦਿਨ ਬਾਣੀ ਵਿੱਚ ਅਰੁਚੀ ਤੇ ਸੇਵਾ ਵਿੱਚ ਆਲਸ ਹੋਵੇ। ਸੋ ਪਿਆਰਾ ਪ੍ਰੇਮੀ ਦੋਵੇਂ ਦੁੱਖ ਲੈ ਕੇ ਭਾਈ ਸਾਈਂ ਦਾਸ ਜੀ ਪਾਸ ਹਾਜ਼ਰ ਹੋਇਆ। ਭਾਈ ਜੀ ਸਾਰਾ ਹਾਲ ਸੁਣ ਕੇ ਆਪ ਵੈਰਾਗ ਵਿੱਚ ਆ ਗਏ ਤੇ ਆਖਣ ਲੱਗੇ, ਰਾਹ ਬੁਰਾ ਪਿਹਾਵਲਾ ਸਰ ਡੂਗਰ ਅਸਗਾਹ। ਪਰ ਧੰਨ ਗੁਰੂ ਜੀ ਹਨ ਜੋ ਇਹ ਆਸਰਾ ਦਿੰਦੇ ਹਨ। ਸਿਰ ਊਪਰ ਠਾਢਾ ਗੁਰ ਸੂਰਾ, ਨਾਨਕ ਤਾਕੇ ਕਾਰਜ ਪੂਰਾ। ਧੰਨ ਗੁਰੂ ਨਾਨਕ ਦੇਵ ਜੀ ਹਨ। ਪਿਆਰੇ ਭਰਾਤਾ ਜੀ, ਜਦ ਤੁਸੀਂ ਸੇਵਾ ਬਾਣੀ ਦੇ ਫਲ ਆਨੰਦ ਵਿੱਚ ਆਓ, ਉਸ ਵੇਲੇ ਵੇਖਿਆ ਕਰੋ, ਹਉਮੈ ਦਾਉ ਪੇਚ ਲਾਈ ਬੈਠੀ ਹੁੰਦੀ ਹੈ। ਕੋਈ ਨਾ ਕੋਈ ਉਖੇੜ ਲਾ ਕੇ ਡੇਗ ਦਿੰਦੀ ਹੈ। ਪਤਾ ਤਾਂ ਲੱਗਦਾ ਹੈ ਜਦੋਂ ਦਿਲ ਵਿੱਚ ਪੱਥਰ ਪੈ ਜਾਂਦੇ ਹਨ। ਇਸ ਦਾ ਦਾਰੂ ਜਗਿਆਸੂਆਂ ਲਈ ਪ੍ਰਤੱਖ ਤਾਂ ਇਹ ਹੈ ਕਿ ਗੁਰੂ ਨੂੰ ਤੇ ਗੁਰੂ ਦੇ ਪਿਆਰ ਨੂੰ ਜੀਅ ਵਿੱਚੋਂ ਨਾ ਨਿਕਲਣ ਦੇਣ। ਪਰ ਆਨੰਦ ਦਾ ਭਾਵ ਇਸ ਵੇਲੇ ਅੰਦਰੋਂ ਉਛਲਦਾ ਹੈ, ਤਦ ਮੈਂ ਦਾ ਸੂਖਮ ਭਾਵ ਇਸ ਵਿੱਚ ਲੁਕ ਲੁਕ ਕੇ ਛਾ ਜਾਂਦਾ ਹੈ ਔਰ ਅੰਦਰ ਇਉਂ ਹੋਣ ਲੱਗ ਜਾਂਦਾ ਹੈ, ਮੈਂ ਆਨੰਦ ਹਾਂ, ਬਸ।
ਇਹੋ ਭਾਵ ਫਿਰ ਰਤਾ ਮੋਟਾ ਹੋ ਕੇ ਆਪਾ ਹੰਕਾਰੀ ਹੋ ਜਾਂਦਾ ਹੈ। ਫਿਰ ਕੁਛ ਮਲੀਨਤਾ ਵਧ ਕੇ ਸੁਰਤ ਉਸੇ ਤਰ੍ਹਾਂ ਉੱਡਣ ਪੁੱਡਣ ਅਰਥਾਤ ਖਿੰਡਣ ਲੱਗ ਜਾਂਦੀ ਹੈ। ਖਿੰਡੀ ਹੋਈ ਤੇ ਮੈਲੀ ਹੋਈ ਫਿਰ ਸੇਵਾ ਵਿੱਚ ਆਲਸ ਤੇ ਬਾਣੀ ਵਿੱਚ ਅਚਾਅ ਹੋ ਜਾਂਦੀ ਹੈ। ਸਿੱਟਾ ਇਹ ਕਿ ਉਹ ਜੋ ਸੇਵਾ ਤੇ ਬਾਣੀ ਵੇਲੇ ਗੁਰੂ ਜੀ ਦਾ ਧਿਆਨ ਤੇ ਪਿਆਰ ਜੀਅ ਵਿੱਚ ਸੀ, ਉਹ ਆਨੰਦ ਦੇ ਵੇਲੇ ਆਨੰਦ ਦੇ ਭਾਵ ਦੇ ਵਧਣ ਨਾਲ ਲੋਪ ਹੋ ਗਿਆ। ਉਸੇ ਦੇ ਲੋਪ ਹੋਣ ਨੇ ਸਾਨੂੰ ਗਿਰਾ ਦਿੱਤਾ। ਉਸ ਵੇਲੇ ਦਾ ਦਾਰੂ ਇਹ ਹੈ ਕਿ ਆਨੰਦ ਦਾ ਭਾਵ ਸੱਖਣਾ, ਆਨੰਦ ਦਾ ਭਾਵ ਨਾ ਰਹੇ, ਉਸ ਵਿੱਚ ਕੁਝ ਹੋਰ ਰਲਾ ਦਿੱਤਾ ਜਾਵੇ ਜੋ ਹਉ ਨੂੰ ਧੋਖਾ ਦੇਣ ਦਾ ਸਮਾਂ ਨਾ ਲੱਭੇ ਔਰ ਗੁਰੂ ਦਾ ਚੇਤਾ ਤੇ ਪਿਆਰ ਜੀਅ ਵਿੱਚੋਂ ਨਿਕਲ ਨਾ ਸਕੇ। ਸਿੰਧੀ, ਪਿਆਰੇ ਜੀ, ਸਾਰੇ ਸਾਧਨ ਤਾਂ ਆਨੰਦ ਦੀ ਖਾਤਰ ਹਨ ਤੇ ਆਨੰਦ ਹੀ ਗਿਰਾਓ ਦਾ ਕਾਰਨ ਹੁੰਦਾ ਹੈ, ਇਹ ਕੀ ਭੇਤ ਹੈ? ਭਾਈ ਜੀ, ਆਨੰਦ ਗਿਰਾਓ ਦਾ ਕਾਰਨ ਕਦੀ ਨਹੀਂ ਹੁੰਦਾ। ਸਾਡਾ ਮਨ ਕਮਜ਼ੋਰ ਹੈ। ਸੇਵਾ, ਬਾਣੀ ਤੇ ਗੁਰੂ ਦੀ ਕਿਰਪਾ ਦੇ ਅਸਰ ਨਾਲ ਜੇ ਕਿਸੇ ਵੇਲੇ ਆਨੰਦ ਦਾ ਲਹਿਰਾ ਆਉਂਦਾ ਹੈ, ਤਦ ਕਮਜ਼ੋਰ ਮਨ ਝੱਲ ਨਹੀਂ ਸਕਦਾ ਔਰ ਉਸ ਨੂੰ ਜਿਊਰ ਨਹੀਂ ਸਕਦਾ। ਹਉਮੈ ਦਾ ਸੁਭਾਅ ਪੱਕਾ ਹੋਣ ਕਰਕੇ ਅੰਦਰੋਂ ਮੈਂ ਜੋ ਪਾ ਜਾਂਦੀ ਹੈ, ਬਾਹਰ ਦਾ ਕੋਈ ਭੋਰਾ ਜਿੰਨਾ ਕੁ ਸੰਗ ਅਸਰ ਪਾ ਜਾਂਦਾ ਹੈ। ਸੋ ਹਾਨੀ ਦਾ ਕਾਰਨ ਮਨ ਦੀ ਨਿਰਬਲਤਾਈ ਹੈ, ਆਨੰਦ ਨਹੀਂ ਹੈ। ਇਸ ਕਰਕੇ ਸਾਨੂੰ ਇੱਥੇ ਇੱਕ ਐਸੀ ਸ਼ੈ ਦੀ ਲੋੜ ਹੈ ਜਿਸ ਨਾਲ ਸਾਡਾ ਨਿਰਬਲ ਮਨ ਉਸ ਆਨੰਦ ਨੂੰ ਜਿਊਰ ਸਕੇ। ਉਹ ਲੋੜ ਐਸੀ ਸ਼ੈ ਦੀ ਹੈ ਕਿ ਜੋ ਆਨੰਦ ਦੇ ਭਾਵ ਨਾਸ਼ ਵੀ ਨਾ ਹੋਣ ਦੇਵੇ, ਪਰ ਮਨ ਉਸ ਨੂੰ ਝੱਲ ਵੀ ਜਾਵੇ। ਜੀਕੂੰ ਨਿਰਾ ਘਿਓ ਪੀਤਾ ਹੋਇਆ ਝੱਲ ਨਹੀਂ ਹੁੰਦਾ, ਪਰ ਕਾਲੀ ਮਿਰਚ ਤੇ ਮਿਸਰੀ ਨਾਲ ਸਾਡਾ ਪੇਟ ਘਿਓ ਨੂੰ ਝੱਲ ਪੈਂਦਾ ਹੈ। ਸਿੰਧੀ, ਸੱਤ ਹੈ, ਕਿਰਪਾ ਕਰਕੇ ਉਹ ਕਾਲੀ ਮਿਰਚ ਤੇ ਮਿਸਰੀ ਵੀ ਦੱਸੋ। ਭਾਈ ਜੀ, ਉਸ ਨੂੰ ਧੰਨਵਾਦ ਆਖਦੇ ਹਨ ਜਾਂ ਲਹਿੰਦੇ ਦੀ ਬੋਲੀ ਵਿੱਚ ਸ਼ੁਕਰ ਆਖੀਦਾ ਹੈ। ਭਾਈ ਜੀ, ਮਿੱਤਰ ਜੀ, ਜਦੋਂ ਤੁਹਾਨੂੰ ਆਨੰਦ ਦਾ ਭਾਵ ਅੰਦਰ ਪ੍ਰਤੀਤ ਦੇਵੇ, ਤੁਸੀਂ ਉਸੇ ਵੇਲੇ ਸ਼ੁਕਰ ਵਿੱਚ ਲੱਗ ਜਾਓ ਤੇ ਆਖੋ, ਹੇ ਅਕਾਲ ਪੁਰਖ, ਸ਼ੁਕਰ ਹੈ ਮੇਰੇ ਵਰਗੇ ਨਿਕਾਰੇ ਨੂੰ ਇਹ ਦਾਤ ਆਪ ਨੇ ਬਖਸ਼ੀ ਹੈ। ਧੰਨ ਆਪ ਹੋ, ਆਪ ਸੱਚਮੁੱਚ ਪਤਿਤ ਪਾਵਨ ਹੋ, ਦੀਨਾ ਬੰਧੂ ਹੋ। ਮੇਰੇ ਕਰਮ ਐਸੇ ਬੁਰੇ, ਮੇਰੇ ਤੇ ਇਹ ਦਿਆਲਤਾ ਹੈ ਕਿ ਮੇਰੇ ਅੰਦਰ ਆਨੰਦ ਆਪ ਨੇ ਭੇਜਿਆ ਹੈ। ਹੇ ਦੀਨਾ ਨਾਥ, ਆਨੰਦ ਤਾਂ ਆਪ ਦਾ ਸਰੂਪ ਹੈ। ਇਹ ਤਾਂ ਆਪ ਮੇਰੇ ਦੀਨ ਦਰਿਦਰੀ ਦੀ ਕੁਟੀਆ ਵਿੱਚ ਆਏ ਹੋ। ਮੈਂ ਕਿਸ ਮੂੰਹ ਸ਼ੁਕਰ ਕਰਾਂ? ਮੇਰੇ ਸਰੀਰ ਦੇ ਰੋਮ ਜੀਭਾਂ ਬਣਨ ਤੇ ਮੈਂ ਸ਼ੁਕਰ ਕਰਾਂ, ਤਦ ਵੀ ਆਦ ਨਹੀਂ ਹੋ ਸਕਦਾ। ਹੇ ਪ੍ਰਤਪਾਲਕ, ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ।
ਇਹ ਭਾਵ ਸ਼ੁਕਰ ਦਾ ਦਿਲ ਵਿੱਚ ਆਵੇ, ਇਸ ਭਾਵ ਦੇ ਨਾਲ ਉਹ ਆਨੰਦ ਦਾ ਭਾਵ ਰਲ ਕੇ ਤੁਹਾਨੂੰ ਗਦਗਦ ਕਰ ਦੇਵੇਗਾ। ਨੇਤਰਾਂ ਵਿੱਚ ਜਲ ਆ ਜਾਵੇਗਾ, ਕਦੇ ਲੂੰ ਖੰਡੇ ਹੋ ਜਾਣਗੇ, ਕਦੇ ਕੰਨ ਰੁਕ ਜਾਏਗਾ। ਇਸ ਭਾਵ ਦਾ ਇਹ ਅਸਰ ਪਵੇਗਾ ਕਿ ਤੁਹਾਡੇ ਅੰਦਰ ਠੰਡ ਵਰਤੇਗੀ ਔਰ ਆਨੰਦ ਦਾ ਹੁਲਾਰਾ ਝੱਲ ਹੋ ਜਾਏਗਾ। ਤਿੱਖੇ ਵੇਗ ਦੀ ਥਾਂ ਮੱਧਮ ਤੇ ਮਿੱਠਾ ਮਿੱਠਾ ਸੁੱਖ ਅੰਦਰ ਖਿੜ ਪਵੇਗਾ। ਜਿੱਥੇ ਤਿੱਖੇ ਹੁਲਾਰੇ ਨੇ ਪਲ ਭਰ ਰਹਿਣਾ ਸੀ, ਉੱਥੇ ਇਸ ਧਰਮ ਤੇ ਸੁਖਾਵੇ ਆਨੰਦ ਨੇ ਦਿਨ ਰਾਤ ਰਹਿ ਜਾਣਾ ਹੋਊ। ਵਿੱਚ ਵਿੱਚ ਸ਼ੁਕਰ ਦਾ ਖਿਆਲ ਉੱਠਦਾ ਰਹੇਗਾ ਔਰ ਇਸ ਆਨੰਦ ਦੀ ਉਮਰ ਵਧਾਉਂਦਾ ਜਾਵੇਗਾ। ਸਿੰਧੀ ਪਿਆਰੇ ਉਪਕਾਰੀ ਜੀ, ਇਹ ਕਹਿੰਦੇ ਹੀ ਸੰਗ ਰੁਕ ਗਿਆ। ਸ਼ੁਕਰ ਦਾ ਭਾਵ ਛਾ ਰਿਹਾ ਸੀ। ਸਿੰਧੀ ਪਿਆਰੇ ਸੰਥਾ ਨਹੀਂ ਪੜ੍ਹ ਰਹੇ ਸੀ, ਪਰ ਜੋ ਕੁਝ ਸੁਣ ਰਹੇ ਸੀ ਉਹ ਕੁਝ ਵਾਪਰ ਰਿਹਾ ਸੀ। ਸਿਆਣੇ ਉਸਤਾਦ ਨੇ ਆਤਮਾ ਵਿੱਚ ਸ਼ੁਕਰ ਪਾ ਕੇ ਦੱਸ ਦਿੱਤਾ ਕਿ ਮੇਰਾ ਕੀ ਮਤਲਬ ਸੀ। ਜੋ ਕੁਝ ਆਪ ਕਹਿਣ ਲੱਗੇ ਸੀ ਸ਼ੁਕਰ ਦੇ ਛੱਡੇ ਹੇਠ ਰਹਿ ਗਿਆ। ਬੋਲ ਨਹੀਂ ਸਕੇ ਔਰ ਬੇਵਸੇ ਚਰਨੀਂ ਢਹਿ ਪਏ। ਭਾਈ ਜੀ ਨੇ ਸਿਰ ਚੁੱਕ ਕੇ ਗਲ ਲਾਇਆ। ਗਲ ਲੱਗਦਿਆਂ ਸ਼ੁਕਰ ਦਾ ਭਾਵ ਹੋਰ ਵਧਿਆ। ਭਾਈ ਜੀ ਨੇ ਬੜੇ ਪਿਆਰ ਨਾਲ ਸਮਝਾਇਆ ਕਿ ਸ਼ੁਕਰ ਦੇ ਭਾਵ ਵਾਪਰਿਆਂ ਪਿਆਰੇ ਗੁਰੂ ਦੀ ਮੂਰਤ ਵਧੀਕ ਪਿਆਰੀ ਲੱਗਦੀ ਹੈ। ਵਾਹਿਗੁਰੂ ਗੁਰੂ ਦੀ ਯਾਦ ਵਧੀਕ ਪਿਆਰੀ ਲੱਗਦੀ ਹੈ। ਚੰਦਰਮਾ ਦੀ ਚਾਂਦਨੀ ਵਾਂਗੂ ਇੱਕ ਤਰ੍ਹਾਂ ਦੀ ਠੰਡਕ ਤੇ ਸੁਹਾਓ ਅੰਦਰ ਛਾ ਜਾਂਦਾ ਹੈ। ਆਨੰਦ ਦਾ ਇੱਕ ਘੇਰਾ ਅੰਦਰ ਬਾਹਰ ਘਿਰ ਜਾਂਦਾ ਹੈ। ਹੇ ਸੱਜਣ, ਇਹ ਸ਼ੁਕਰ ਜੀਵਨ ਬੂਟੀ ਹੈ। ਸ਼ੁਕਰ ਦਾ ਭਾਵ ਗੁਰੂ ਜੀ ਸਾਨੂੰ ਕਦਮ ਕਦਮ ਤੇ ਸਿਖਾਲਦੇ ਹਨ। ਦੇਖੋ ਸਾਡੇ ਮੂਰਖ ਮਨਾਂ ਦੀਆਂ ਅੱਖਾਂ ਖੋਲ੍ਹ ਕੇ ਕਿਸ ਤਰ੍ਹਾਂ ਪੈਰ ਪੈਰ ਤੇ ਸ਼ੁਕਰ ਕਰਨ ਦਾ ਮੌਕਾ ਦੱਸਦੇ ਹਨ ਕਿ ਹੇ ਜਗਿਆਸੂਓ, ਸ਼ੁਕਰ ਦੀ ਮਿਸਰੀ ਪ੍ਰਾਪਤੀ ਕਰੋ ਜੋ ਤੁਹਾਨੂੰ ਆਨੰਦ ਦਾ ਘਿਓ ਪੱਥ ਸਕੇ। ਆਓ ਪੜ੍ਹੀਏ। ਜੇ ਪ੍ਰਸਾਦ ਛਤੀ ਅੰਮ੍ਰਿਤ ਖਾਏ, ਤਿਸ ਠਾਕੁਰ ਕੋ ਰਖ ਮਨ ਮਾਹੇ। ਜਿਹ ਪ੍ਰਸਾਦ ਸੁਗੰਧਤ ਤਨ ਲਾਵੇ, ਤਿਸ ਕੋ ਸਿਮਰਤ ਪਰਮਗਤ ਪਾਵੇ। ਜਿਹ ਪ੍ਰਸਾਦ ਬਸੇ ਸੁਖ ਮੰਦਰ, ਤਿਸੇ ਧਿਆਏ ਸਦਾ ਮਨ ਅੰਦਰ। ਜਿਹ ਪ੍ਰਸਾਦ ਗ੍ਰਹਿ ਸੰਗ ਸੁਖ ਬਸਨਾ, ਆਠ ਪਹਿਰ ਸਿਮਰੋ ਤਿਸ ਰਸਨਾ। ਜਿਹ ਪ੍ਰਸਾਦ ਰੰਗ ਰਸ ਭੋਗ, ਨਾਨਕ ਸਦਾ ਧਿਆਈਏ ਧਿਆਵਨ ਜੋਗ। ਇਸ ਪਾਠ ਦੇ ਮਗਰੋਂ ਫਿਰ ਚਿਰ ਦੋਹਾਂ ਦੀ ਆਤਮਾ ਅਡੋਲ ਸਤਿਗੁਰੂ ਦੇ ਧਿਆਨ ਵਿੱਚ ਲੀਨ ਰਹੀ। ਫਿਰ ਭਾਈ ਜੀ ਨੇ ਕਿਹਾ, ਮਿੱਤਰ ਜੀ, ਅਸੀਂ ਅਤੀ ਨਿਕਾਰੇ ਹਾਂ, ਸਾਡੇ ਪਰ ਜੋ ਦਇਆ ਹੈ ਵਾਹਿਗੁਰੂ ਦੀ ਹੈ। ਸੋ ਵਾਹਿਗੁਰੂ ਪਿਆਰਾ ਅੱਠ ਪਹਿਰ ਇਉਂ ਭਾਸਣਾ ਚਾਹੀਦਾ ਹੈ ਜੀਕੂ ਸਾਡੇ ਨਾਲ ਹੈ ਔਰ ਸਾਨੂੰ ਪਿਆਰ ਕਰਦਾ ਹੈ। ਇਹ ਖਿਆਲ ਜਦ ਅਭੁੱਲ ਹੋਣ ਲੱਗ ਜਾਂਦਾ ਹੈ, ਤਿਉਂ-ਤਿਉਂ ਸ਼ੁਕਰ ਭਾਵ ਪੱਕਾ ਹੁੰਦਾ ਜਾਂਦਾ ਹੈ। ਜਿਉਂ-ਜਿਉਂ ਇਹ ਭਾਵ ਹਿਰਦੇ ਵਿੱਚ ਘਟਦਾ ਹੈ, ਤਿਉਂ-ਤਿਉਂ ਮਾਇਆ ਦੀ ਛਾਇਆ ਟੁੱਟਦੀ ਜਾਂਦੀ ਹੈ ਤੇ ਆਨੰਦ ਸਾਡੇ ਅੰਦਰ ਅਡੋਲ ਹੁੰਦਾ ਜਾਂਦਾ ਹੈ।
ਸਿੰਧੀ, ਸੱਤ ਹੈ, ਬਖਸ਼ ਲਿਆ ਜੇ। ਇੱਕ ਹੋਰ ਗੱਲ ਰਹਿ ਗਈ ਹੈ ਕਿ ਜਦ ਮਨ ਵਿੱਚ ਅਰੁਚੀ ਤੇ ਆਲਸ ਹੋਵੇ ਉਦੋਂ ਕੀ ਕਰੇ? ਭਾਈ ਜੀ, ਮਿਸਰੀ ਕਾਲੀਆਂ ਮਿਰਚਾਂ ਜੇ ਮਨ ਨੂੰ ਆਨੰਦ ਰੂਪੀ ਘਿਓ ਦੇ ਪਚਾਉਣ ਦਾ ਹੋਰ ਬਲ ਦੇਣ। ਸਿੰਧੀ, ਕਿਰਪਾ ਕਰਕੇ ਉਹ ਵੀ ਸੂਝ ਬਖਸ਼ੋ। ਭਾਈ ਜੀ, ਉਹ ਬੇਨਤੀ ਹੈ, ਸੋ ਵੀ ਲਓ। ਬੇਨਤੀ ਦੀਆਂ ਦੋ ਡੋਲਾਂ ਹਨ। ਇੱਕ ਨੂੰ ਆਪਣੀ ਸਮਝ ਗੋਚਰਾ ਕਰਨੇ ਲਈ ਅਰਦਾਸ ਕਹਿ ਲਈਏ ਔਰ ਦੂਜੀ ਨੂੰ ਪ੍ਰਾਰਥਨਾ ਕਹਿ ਲਈਏ। ਸਿੰਧੀ, ਵਰਤੋਂ ਕਿਵੇਂ ਹੈ? ਭਾਈ ਜੀ, ਬੇਨਤੀ ਦੇ ਵਰਤਣ ਦੇ ਅਨੇਕ ਸਮੇਂ ਹਨ। ਜਦੋਂ ਤੁਸੀਂ ਕੁਝ ਚਾਹੁੰਦੇ ਹੋ ਕਿ ਮਿਲੇ ਜਾਂ ਦੁੱਖ ਦੂਰ ਹੋਵੇ ਜਾਂ ਕਿਸੇ ਅਚਾਹਤ ਵਸਤੂ ਤੋਂ ਰੱਖਿਆ ਹੋਵੇ ਜਾਂ ਪ੍ਰਾਪਤ ਵਸਤੂ ਪ੍ਰਾਪਤ ਰਹੇ ਆਦਿਕ। ਫਿਰ ਬੇਨਤੀ ਦੀ ਵਰਤੋਂ ਜੇ ਤਾਂ ਜੀਭ ਉੱਤੇ ਹੈ ਔਰ ਸੰਘ ਤੋਂ ਅੱਗੇ ਕੋਈ ਹਿਲਾਓ ਨਹੀਂ, ਤਦ ਇਹ ਬਲਵਾਨ ਨਹੀਂ, ਪਰ ਜੇ ਇਹ ਮਨ ਦੀ ਆਵਾਜ਼ ਹੈ ਤਦ ਇਹ ਇੱਕ ਤਾਕਤ ਹੈ ਜੋ ਸਾਨੂੰ ਸਾਡੇ ਸਿਰਜਣਹਾਰ ਨਾਲ ਜੋੜਦੀ ਹੈ। ਜਦ ਬੇਨਤੀ ਦੀ ਸ਼ਕਲ ਆਪਣੇ ਆਤਮਾ ਦੀ ਇਕਾਗਰਤਾ ਦੇ ਰੂਪ ਵਿੱਚ ਹੁੰਦੀ ਹੈ, ਜਦੋਂ ਆਤਮਾ ਵਿੱਚ ਵਾਹਿਗੁਰੂ ਦੇ ਹੋਣ ਦਾ ਵਿਸ਼ਵਾਸ ਹੁੰਦਾ ਹੈ ਔਰ ਉਸ ਦਾ ਹੋਣਾ ਆਪਣੇ ਬਹੁਤ ਹੀ ਨੇੜੇ ਹੁੰਦਾ ਹੈ ਅਥਵਾ ਉਸ ਦੀ ਯਾਦ ਪੱਕੀ ਹੁੰਦੀ ਹੈ, ਜਾਂ ਇਉਂ ਕਹੋ ਕਿ ਉਹ ਪਿਆਰਾ ਅੰਦਰ ਬਾਹਰ ਵਿਆਪਕ ਖਿਆਲ ਪੈਂਦਾ ਹੈ, ਤਦੋਂ ਜੋ ਆਪਣੇ ਆਤਮਾ ਦੀ ਚੁੱਪ ਆਵਾਜ਼ ਮੰਗਦੇ ਫੁਰਨੇ ਵਿੱਚੋਂ ਲੰਘਦੀ ਹੈ, ਉਹ ਅਕਸਰ ਪ੍ਰਵਾਨ ਬੇਨਤੀ ਦਾ ਰੂਪ ਧਾਰਦੀ ਹੈ। ਇਸੇ ਬੇਨਤੀ ਨੂੰ ਗੁਰਮੁਖ ਲੋਕ ਬਲਵਾਨ ਬੇਨਤੀ ਸਮਝਦੇ ਹਨ। ਪਰ ਸੰਸਾਰ ਵਿੱਚ ਹਰ ਸ਼ੈ ਦੇ ਦਰਜੇ ਹਨ। ਇਸੇ ਤਰ੍ਹਾਂ ਮਨ ਦੀ ਉੱਨਤੀ ਦੀ ਅਵਸਥਾ ਦੇ ਅਨੁਸਾਰ ਬੇਨਤੀ ਦੇ ਦਰਜੇ ਹਨ। ਉਹ ਉੱਨਤੀ ਕੀ ਅਰਥ ਰੱਖਦੀ ਹੈ? ਮਨ ਵਿੱਚ ਜਿੰਨਾ ਵਧੀਆ ਪਰਮੇਸ਼ਰ ਦੇ ਹੋਣ ਦਾ ਭਰੋਸਾ ਹੈ, ਉਸ ਦੇ ਨੇੜੇ ਹੋਣ ਦਾ ਸਿਦਕ ਹੈ ਔਰ ਉਸ ਦੇ ਪਿਆਰ ਕਰਨ ਦਾ ਨਿਹਚਾ ਹੈ, ਓਨਾ ਵਧੀਆ ਮਨ ਉੱਨਤ ਹੈ ਤੇ ਇਸੇ ਉੱਨਤੀ ਅਨੁਸਾਰ ਬੇਨਤੀ ਦਾ ਚਾਉ ਤੇ ਉਸ ਦਾ ਅਸਰ ਹੈ। ਸਿੰਧੀ, ਇਹ ਤਾਂ ਹੋਈ ਉਹ ਬੇਨਤੀ ਜੋ ਤੁਸਾਂ ਦੱਸਿਆ ਹੈ ਕਿ ਪ੍ਰਵਾਨ ਬੇਨਤੀ ਹੈ। ਇਹੋ ਹੈ ਨਾ ਜੁੜੇ ਮਨਾ ਸਾਈਂ ਨਾਮ ਵਿੱਚ ਰਤਿਆਂ ਦੀ ਚਾਹੀ ਗੱਲ ਪੂਰੀ ਹੋਣੀ। ਪਰ ਜੀ ਇਹ ਪਰਪੱਕਾਂ ਦੀ ਗੱਲ ਹੋਈ ਨਾ, ਤੇ ਮੈਂ ਆਪਣੇ ਜਿਹੇ ਨੀਚਾਂ ਲਈ ਪੁੱਛਿਆ ਸੀ ਕਿ ਅਰੁਚੀ ਤੇ ਆਲਸ ਕਿਵੇਂ ਦੂਰ ਹੋਵੇ। ਆਪ ਨੇ ਬੇਨਤੀ ਇੱਕ ਦਾਰੂ ਦੱਸਿਆ ਸੀ, ਸੋ ਸਾਡੀ ਜੋ ਬੇਨਤੀ ਹੋਊ ਉਹ ਤਾਂ ਇਕਾਗਰ ਚਿੱਤ ਦੀ ਬਿਨੇ ਨਹੀਂ, ਉਹ ਤਾਂ ਮੈਲੇ ਕੁਚੈਲੇ ਖਿੰਡੇ ਉੱਡੇ ਖਿਆਲਾਂ ਦੀ ਬੇਨਤੀ ਹੈ। ਉਸ ਦਾ ਵੀ ਕੁਛ ਲਾਭ ਹੈ? ਸਾਈਂ ਦਾਸ, ਅਕਸਰ ਵੇਰ ਕਹਿ ਦੇਈਦਾ ਹੈ ਕਿ ਮੂੰਹ ਨਾਲ ਗੁਣ-ਗੁਣ ਕਰਨ ਦਾ ਕੀ ਗੁਣ ਹੈ। ਇਹ ਹੋਊ ਠੀਕ, ਪਰ ਇਹ ਬੇਨਤੀ ਦਾ ਮੁੱਢ ਹੈ। ਜੋ ਆਦਮੀ ਮੈਲੇ ਹਿਰਦੇ ਵਾਲਾ ਹੈ, ਵਿਕਾਰੀ ਹੈ, ਉਸ ਨੂੰ ਕਹੀਦਾ ਹੈ ਕਿ ਪਾਪ ਛੱਡ। ਉਹ ਕਹਿੰਦਾ ਹੈ ਕੀਕੂੰ, ਤਾਂ ਕਹੀਦਾ ਹੈ ਹਿੰਮਤ ਕਰ। ਉਹ ਕਹਿੰਦਾ ਹੈ ਮੈਂ ਕਰਦਾ ਹਾਂ ਪਰ ਡਿੱਗਦਾ ਹਾਂ। ਉਸ ਨੂੰ ਕਹੀਦਾ ਹੈ ਤੂੰ ਬੇਨਤੀ ਕਰ, ਤੈਨੂੰ ਵਾਹਿਗੁਰੂ ਮਦਦ ਦੇਵੇਗਾ, ਪਰ ਜਿੱਥੋਂ ਤੱਕ ਹੋ ਸਕੇ ਦਿਲ ਲਾ ਕੇ ਕਰੀਂ। ਹੁਣ ਉਹ ਪੁਰਖ ਉਸੇ ਤਰ੍ਹਾਂ ਕਰਦਾ ਹੈ, ਪਰ ਕੀ ਉਸ ਦੀ ਬੇਨਤੀ ਤੇ ਭਾਈ ਗੁਰਦਾਸ ਦੀ ਬੇਨਤੀ ਵਿੱਚ ਕੁਝ ਫਰਕ ਹੋਵੇਗਾ?
ਸਿੰਧੀ ਬੜਾ ਭਾਰਾ। ਸਾਖੀ ਦਾ ਬਾਕੀ ਹਿੱਸਾ ਅਗਲੇ ਭਾਗ ਵਿੱਚ ਸਰਵਣ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।